ਤੇ ਦੋ ਵਾਰੀ ਪਿਸ਼ਾਬ ਲਿਬੜ ਕੇ ਦੁਬਾਰਾ ਫਿਰ ਕਰਾਉਣਾ। ਹਰ ਹਫਤੇ ਕਟਿੰਗ, ਸ਼ੇਵ, ਨਹੁੰ ਕੱਟੇ।
ਇਹ ਆਪਣਾ ਘਰ ਆਸ਼ਰਮ ਸੰਨ 2000, ਅੱਜ ਤੋਂ ਲਗਭਗ 25 ਸਾਲ ਪਹਿਲਾਂ ਇਸ ਦੀ ਸ਼ੁਰੂਆਤ ਭਰਤਪੁਰ ਰਾਜਸਥਾਨ ਤੋਂ ਇੱਕ ਡਾਕਟਰ ਜੋੜੇ ਵੱਲੋਂ ਕੀਤੀ ਗਈ ਸੀ। ਉਹਨਾਂ ਦਾ ਇੱਕੋ ਇੱਕ ਟਾਰਗੇਟ ਸੀ ਕਿ ਕੋਈ ਵੀ ਵਿਅਕਤੀ ਲਾਵਾਰਸ ਸੜਕਾਂ ਤੇ ਜ਼ਖਮੀ ਹਾਲਤ 'ਚ ਜਾਂ ਬਿਮਾਰ ਵੈਸੇ ਵੀ ਘੁੰਮਦਾ ਨਜ਼ਰ ਨਾ ਆਵੇ, ਉਹਨੂੰ ਆਪਾਂ ਚੱਕ ਕੇ ਉਹਦਾ ਇਲਾਜ ਕਰਾਈਏ, ਉਹਨੂੰ ਰੋਟੀ ਖਵਾਈਏ, ਉਹਨੂੰ ਨੁਹਾਈਏ ਧੁਆਈਏ, ਉਹਨੂੰ ਦੁਬਾਰਾ ਜੀਵਨ ਦਿੱਤਾ ਜਾਵੇ। ਜਦ ਉਹ ਠੀਕ ਹੋ ਜਾਵੇ ਤਾਂ ਉਹਨੂੰ ਘਰ ਤੱਕ ਪਹੁੰਚਾਇਆ ਜਾਵੇ, ਉਹਦਾ ਪੁਨਰਵਾਸ ਕੀਤਾ ਜਾਵੇ। ਭਰਤਪੁਰ ਤੋਂ ਸ਼ੁਰੂਆਤ ਕੀਤੀ ਇਹ 25 ਸਾਲ ਪਹਿਲਾਂ ਦੀ, ਅੱਜ 70 ਆਸ਼ਰਮ ਹਿੰਦੁਸਤਾਨ ਦੇ ਵਿੱਚ ਅਤੇ ਇੱਕ ਨੇਪਾਲ ਦੇ ਵਿੱਚ ਇਹ ਆਸ਼ਰਮ ਬਣਾਇਆ ਜਾ ਚੁੱਕਿਆ ਹੈ, ਜਿਨ੍ਹਾਂ ਵਿੱਚ ਲਗਭਗ ਗਿਣਤੀ ਅੱਜ 7500 ਦੇ ਕਰੀਬ ਤਾਂ ਇਕੱਲੇ ਭਰਤਪੁਰ ਦੇ ਵਿੱਚ ਹੀ ਹੈ ਤੇ ਕੁੱਲ ਮਿਲਾ ਕੇ 15,000 ਇਹ ਪ੍ਰਭੂ ਜੀ ਇਹਨਾਂ ਆਸ਼ਰਮਾਂ ਦਾ ਸਹਾਰਾ ਲੈਂਦੇ ਹੈ, ਸੇਵਾਵਾਂ ਲੈਂਦੇ ਹੈ। ਇਹ ਪ੍ਰਭੂ ਜੀ ਸ਼ਬਦ ਜਿਹੜਾ ਅਸੀਂ ਵਰਤਿਆ, ਇਹ ਕਿਉਂ ਵਰਤਦੇ ਹੈ? ਕਿਉਂਕਿ ਇਹ ਲੋਕ ਇੰਨੇ ਕੁ ਜ਼ਿਆਦਾ ਡਿਪਰੈਸ਼ਨਾਂ ਦੇ ਕਾਰਨ ਆਪਣੇ ਘਰਾਂ 'ਚੋਂ ਜਾਂ ਗਰੀਬੀ ਦੇ ਕਾਰਨ ਜਾਂ ਕੋਈ ਹੋਰ ਨਿੱਜੀ ਕਾਰਨ ਵੀ ਹੋ ਸਕਦੇ ਹਨ, ਉਹਨਾਂ ਕਾਰਨ ਇਹ ਘਰਾਂ ਤੋਂ ਬਾਹਰ ਆ ਜਾਂਦੇ ਹੈ। ਇਹਨਾਂ ਨੂੰ ਆਪਣਾ ਨਾਮ ਤੱਕ ਨਹੀਂ ਪਤਾ ਹੁੰਦਾ। ਸਾਡੇ ਵੀ ਆਸ਼ਰਮ ਦੇ ਵਿੱਚ ਇੱਕ ਐਸਾ ਵਿਅਕਤੀ ਹੈ ਜਿਸ ਨੂੰ ਅੱਖਾਂ ਤੋਂ ਦਿਸਦਾ ਵੀ ਨਹੀਂ, ਬੋਲ ਵੀ ਨਹੀਂ ਸਕਦਾ, ਉਹ ਸੁਣਦਾ ਵੀ ਨਹੀਂ। ਇਸ ਤਰ੍ਹਾਂ ਹੋਰ ਬਹੁਤ ਸਾਡੇ ਕੋਲੇ ਇੱਦਾਂ ਦੇ ਪ੍ਰਭੂ ਜੀ ਹਨ ਜਿਨ੍ਹਾਂ ਨੂੰ ਜਿਹੜੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ। ਇਸੇ ਕਰਕੇ ਇਹਨਾਂ ਨੂੰ ਅਸੀਂ ਪ੍ਰਭੂ ਸ਼ਬਦ ਦਿੱਤਾ ਗਿਆ ਹੈ ਵੀ ਇਹਨਾਂ ਨੂੰ ਦੁਨੀਆਦਾਰੀ ਦਾ ਕੱਖ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਕਿੱਥੋਂ ਆਏ ਤੇ ਕਿੱਥੇ ਜਾਣਾ ਸੀ। ਇਹਨਾਂ ਦੀ ਸੇਵਾ ਭਾਵਨਾ ਦਾ ਮੁੱਲ ਹੀ ਹੈ ਸਾਡਾ ਹੈ ਕਿ ਐਡੀ ਵੱਡੀ ਸੰਸਥਾ ਅੱਜ ਹਿੰਦੁਸਤਾਨ ਦੇ ਵਿੱਚ ਇਹ ਚੱਲ ਰਹੀ ਹੈ। ਇਹਨਾਂ ਨੂੰ ਸਵੇਰੇ ਉਠਾਉਣਾ, ਨਹਾਉਣਾ ਧੋਣਾ, ਸਵੇਰੇ ਬ੍ਰੇਕਫਾਸਟ, ਉਸ ਤੋਂ ਬਾਅਦ ਸਾਈਕੈਟਰੀ ਦੀ ਦਵਾਈ, ਕਿਉਂਕਿ ਮਨੋਰੋਗ ਦੀ ਦਵਾਈ, ਕਿਉਂਕਿ ਸਾਰੇ ਲਗਭਗ ਇਹ ਸਾਡੇ ਕੋਲੇ 99% ਇਹ ਲੋਕ ਦਿਮਾਗੀ ਤੌਰ 'ਤੇ ਪਰੇਸ਼ਾਨ ਹੁੰਦੇ ਹੈ, ਆਉਂਦੇ ਹੈ, ਉਹਨਾਂ ਨੂੰ ਦਵਾਈ ਸਵੇਰੇ ਸ਼ਾਮ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਦੁਪਹਿਰ ਦਾ ਖਾਣਾ ਹੈ, ਦੁਪਹਿਰ ਦੀ ਚਾਹ ਹੈ, ਸ਼ਾਮ ਦਾ ਖਾਣਾ ਹੈ, ਫਿਰ ਰਾਤ ਦੀ ਦਵਾਈ ਹੈ। ਡੇਲੀ ਨਹਾਉਣਾ, ਡੇਲੀ ਯੂਨੀਫਾਰਮ ਚੇਂਜ ਕਰਨੀ, ਇਹਨਾਂ ਦਾ ਇੱਕ ਨਿਯਮ ਹੈ ਕਿ ਅਤੇ ਇਸ ਤਰ੍ਹਾਂ ਦਾ ਹੀ ਕੰਮ ਲੋਕਾਂ ਦੇ ਸਹਿਯੋਗ ਵੀ ਸਾਡੇ ਕੋਲ ਬਹੁਤ ਲੋਕ ਆਉਂਦੇ ਨੇ ਸੇਵਾ ਕਰਨ ਇੱਥੇ, ਉਹਨਾਂ ਦਾ ਸਹਿਯੋਗ ਇਹ ਕੰਮ ਅਸੀਂ ਕਰ ਰਹੇ ਹਾਂ। ਅੱਜ ਸਾਡੇ ਫਰੀਦਕੋਟ ਦੇ ਇੱਕ ਪੰਜਾਬ ਦਾ ਇੱਕੋ ਇੱਕ ਆਸ਼ਰਮ ਹੈ ਫਰੀਦਕੋਟ, ਜਿੱਥੇ ਅੱਜ 51 ਪ੍ਰਭੂ ਜੀ ਰਹਿੰਦੇ ਹਨ। ਅਤੇ ਇਹ ਹੈ ਜੀ ਪੋਜੀਸ਼ਨ ਅੱਜ ਤੱਕ ਦੀ।
ਕਟਰਾ ਸਾਹਿਬ, ਕਿਸ ਤਰ੍ਹਾਂ ਇਹ ਮਨ 'ਚ ਆਇਆ ਵੀ ਇਸ ਤਰ੍ਹਾਂ ਇਹਨਾਂ ਦੀ ਸੇਵਾ ਕੀਤੀ ਜਾਵੇ, ਕਿਉਂਕਿ ਦੁਨੀਆਂਦਾਰੀ ਬਹੁਤ ਹੈਗੀ ਹੈ, ਲੋਕ ਬਹੁਤ ਹੈਗੇ ਨੇ, ਹੈ ਨਾ, ਅਤੇ ਕਿਸ ਤਰ੍ਹਾਂ ਫਿਰ ਇਹ ਮਨ 'ਚ ਆਇਆ ਔਰ ਕਿਸ ਤਰ੍ਹਾਂ ਫਿਰ ਇਹਨਾਂ ਨੂੰ ਮੈਨੇਜ ਜਿਹੜਾ ਕੀਤਾ ਜਾਂਦਾ? ਕਿਉਂਕਿ ਡੇਲੀ ਦੀ ਆਪਾਂ ਗੱਲ ਕਰ ਲਈਏ ਤਾਂ ਡੇਲੀ ਵੀ ਖਰਚਾ ਜਿਹੜਾ ਹੈਗਾ ਕਾਫੀ ਹੋ ਜਾਂਦਾ, ਤਾਂ ਕਿਵੇਂ ਫਿਰ ਇਹ ਮੈਨੇਜ ਜਿਹੜਾ ਹੁੰਦਾ, ਕਿ ਕੋਈ ਸਰਕਾਰ ਵੱਲੋਂ ਕੋਈ ਹੈਲਪ ਹੁੰਦੀ ਹੈ ਜਾਂ ਕਿਸ ਤਰ੍ਹਾਂ?
ਦੇਖੋ ਜੀ, ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਸਰਕਾਰ ਵੱਲੋਂ ਕਿਸੇ ਕਿਸਮ ਦੀ ਕੋਈ ਹੈਲਪ ਨਹੀਂ ਹੁੰਦੀ, ਨਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਹੁੰਦੀ ਹੈ। ਇਸ ਟੋਟਲੀ ਲੋਕਾਂ ਦੇ ਸਹਿਯੋਗ ਨਾਲ, ਪਿਆਰ ਸਦਕਾ ਹੀ ਇਹ ਕੰਮ ਚੱਲ ਰਿਹਾ ਹੈ। ਲਗਭਗ ਅੰਦਾਜ਼ਨ 3 ਲੱਖ ਰੁਪਈਆ ਮਹੀਨੇ ਦਾ ਖਰਚ ਇਸ ਆਸ਼ਰਮ 'ਤੇ ਆਉਂਦਾ ਹੈ। 7 ਮੁਲਾਜ਼ਮ ਨੇ, ਇੱਕ ਡਰਾਈਵਰ, ਇੱਕ ਸਫਾਈ ਵਾਲਾ, ਇੱਕ ਦਫ਼ਤਰ ਦਾ ਸਾਡਾ ਇੰਚਾਰਜ ਹੈ, ਕੁਛ ਮੈਂ ਬਾਕੀ ਮਲਟੀਪਲ ਆਪਣਾ ਪਰਪਜ਼ ਵਰਕਰ ਨੇ ਜਿਹੜੇ ਇਹਨਾਂ ਨੂੰ ਨਹਾਉਂਦੇ ਹੈ, ਕੱਪੜੇ ਚੇਂਜ ਕਰਾਉਂਦੇ ਹੈ, ਰੋਟੀ ਟੁੱਕ ਬਣਾਉਣਾ, ਉਹਨਾਂ ਨੂੰ ਖਵਾਉਣਾ। ਇੱਕ ਵਿਅਕਤੀ ਵੱਲੋਂ ਤਾਂ ਖਾਣਾ ਖਾਧਾ ਹੀ ਨਹੀਂ ਜਾਂਦਾ ਆਪਣੇ, ਉਹਨੂੰ ਖਵਾਇਆ ਵੀ ਜਾਂਦਾ ਬਕਾਇਦਾ। 2-3 ਇੱਦਾਂ ਦੇ ਵੀ ਹੈਗੇ ਨੇ ਜਿਹੜੇ ਵਿਚਾਰੇ ਆਪਣੇ ਪੋਟੀ ਵਾਲੇ ਹੱਥ ਵੀ ਨਹੀਂ ਧੋ ਸਕਦੇ, ਉਹ ਵੀ ਸਾਫ਼ ਸਫਾਈਆਂ ਕਰਦੇ ਨੇ। ਇਹ ਸਾਰਾ ਕੁਝ ਲੋਕਾਂ ਦੇ ਸਹਿਯੋਗ ਨਾਲ ਹੀ ਚੱਲਦਾ ਹੈ। ਇਹ ਸਾਡੇ ਆਸ਼ਰਮਾਂ ਦੀ ਇੱਕ ਬਹੁਤ ਵੱਡੀ ਇਹ ਗੱਲ ਹੈ ਵੀ ਅਸੀਂ ਕਿਸੇ ਵੀ ਵਿਅਕਤੀ ਤੋਂ, ਕਿਸੇ ਵੀ ਸੰਸਥਾ ਤੋਂ ਕਿਸੇ ਕਿਸਮ ਦਾ ਦਾਨ ਆਦਿ ਨਹੀਂ ਮੰਗਣ ਜਾਂਦੇ। ਜੋ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਉਹ ਸਾਡੇ ਸਾਰੇ ਆਸ਼ਰਮਾਂ ਦੇ ਵਿੱਚ ਠਾਕੁਰ ਜੀ ਦੇ ਨਾਂ ਦੀ ਇੱਕ ਚਿੱਠੀ ਅਸੀਂ ਰੋਜ਼ਾਨਾ ਲਿਖੀ ਜਾਂਦੀ ਹੈ। ਇਹ ਠਾਕੁਰ ਜੀ ਦੀ ਮਰਜ਼ੀ ਆ, ਉਹ ਕਿਹਦੀ ਡਿਊਟੀ ਲਾਉਂਦੇ ਨੇ ਵੀ ਫਲਾਣੀ ਚੀਜ਼ ਫਲਾਣੀ ਥਾਂ ਮੁੱਕੀ ਹੋਈ ਆ, ਉੱਥੋਂ ਪਹੁੰਚਦੀ ਉਹ ਆਪਣੇ ਆਪ ਕਰਾ ਦਿੰਦੇ ਨੇ। ਇਸੇ ਹੀ ਲੜੀ ਤਹਿਤ ਅਸੀਂ ਠਾਕੁਰ ਜੀ ਨੂੰ ਬੇਨਤੀ ਕੀਤੀ, ਸਾਨੂੰ ਜ਼ਮੀਨ ਚਾਹੀਦੀ ਹੈ ਫਰੀਦਕੋਟ ਦੇ ਵਿੱਚ। 6 ਕਨਾਲਾਂ ਸਾਨੂੰ ਜ਼ਮੀਨ ਮਿਲ ਚੁੱਕੀ ਹੈ ਔਰ ਉਸ ਦੀ ਬਿਲਡਿੰਗ ਪਾਉਣ ਲਈ ਸਾਡੇ ਕੋਲ ਹਜ਼ਾਰਾਂ ਰੁਪਈਆ ਇਕੱਠਾ ਹੋਣਾ ਸ਼ੁਰੂ ਹੋ ਚੁੱਕਿਆ ਹੈ ਔਰ ਬਹੁਤ ਜਲਦੀ ਅਸੀਂ ਨਵੀਂ ਇਮਾਰਤ ਆਪਾਂ ਬਣਾਵਾਂਗੇ। ਇੱਕ ਜਿਹੜਾ ਇਹਨਾਂ ਦੀ ਮੇਨ ਹੈ ਵੀ ਇਹ ਲਗਭਗ ਸਾਰੇ ਹੀ ਵਿਅਕਤੀ ਵਿਚਾਰੇ ਬਿਮਾਰ ਰਹਿੰਦੇ ਹੈ। ਇਹਨਾਂ ਦੇ ਇਲਾਜ ਲਈ ਅਸੀਂ ਸਾਈਕੈਟਰੀ ਦਾ ਕੈਂਪ, ਮੈਡੀਸਨ ਦਾ ਕੈਂਪ, ENT ਦਾ ਕੈਂਪ, ਸਕਿਨ ਦਾ ਕੈਂਪ, ਆਪਣਾ ਆਈ ਦਾ ਕੈਂਪ ਹਰ ਮਹੀਨੇ ਹੀ ਲਵਾਉਂਦੇ ਹਾਂ ਇਹ ਕੈਂਪ ਇੱਥੇ। ਇਹ ਆਪਣੇ ਸਿਵਲ ਹਸਪਤਾਲ ਫਰੀਦਕੋਟ ਵੱਲੋਂ ਇਹ ਸਾਰੀਆਂ ਸਾਨੂੰ ਸਹੂਲਤਾਂ ਬਿਲਕੁਲ ਫਰੀ ਦਿੱਤੀਆਂ ਜਾਂਦੀਆਂ ਹਨ।
ਇਸ ਨੂੰ ਲੈ ਕੇ ਜਿਸ ਤਰ੍ਹਾਂ ਕੋਈ ਤੁਹਾਡੇ ਵੱਲੋਂ ਕੋਈ ਆਪਣਾ ਨੰਬਰ ਵੀ ਜਿਹੜਾ ਹੈਗਾ ਐਲਾਨ ਕੀਤਾ ਗਿਆ ਜੀ?
ਹਾਂਜੀ।
ਕੋਈ ਮੋਬਾਈਲ ਨੰਬਰ ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ?
ਹਾਂ, ਇਹ ਸਾਡੇ ਆਸ਼ਰਮ ਦਾ ਇੱਕ ਮੋਬਾਈਲ ਨੰਬਰ ਹੈ ਜੀ, 8699900854। ਇਹ 24 ਆਵਰ ਖੁੱਲ੍ਹਾ ਰਹਿੰਦਾ ਹੈ। ਕੋਈ ਵੀ ਵਿਅਕਤੀ ਤੁਹਾਨੂੰ ਕਿਸੇ ਵੀ ਜਗ੍ਹਾ 'ਤੇ ਲਵਾਰਸ ਹਾਲਤ ਦੇ ਵਿੱਚ, ਕੋਈ ਸੜਕਾਂ 'ਤੇ, ਕੋਈ ਪੁਲਾਂ ਥੱਲੇ, ਕੋਈ ਰੇਲਵੇ ਸਟੇਸ਼ਨਾਂ 'ਤੇ, ਕੋਈ ਮੰਦਰ ਗੁਰਦੁਆਰਿਆਂ 'ਤੇ ਜਾਂ ਹਸਪਤਾਲਾਂ ਦੇ ਗੇਟਾਂ 'ਤੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਤੁਹਾਨੂੰ ਨਜ਼ਰ ਆਉਂਦਾ ਹੈ ਤਾਂ ਸਾਨੂੰ ਤੁਰੰਤ ਉਹਦੀ ਵੀਡੀਓ ਬਣਾ ਕੇ ਸਾਨੂੰ ਇਸ ਨੰਬਰ 'ਤੇ ਦਿਓ। ਅਸੀਂ ਉਹਨੂੰ ਤੁਰੰਤ ਚੱਕ ਕੇ ਲਿਆਵਾਂਗੇ ਆਸ਼ਰਮ ਦੇ ਵਿੱਚ। ਉਹਦੀ ਦੇਖਭਾਲ ਲਈ, ਉਹ ਹਰ ਤਰ੍ਹਾਂ ਦੇ ਇਲਾਜ ਲਈ ਅਸੀਂ ਯਤਨਸ਼ੀਲ ਰਹਾਂਗੇ।
ਤੇ ਕਟਾਰੀਆ ਸਾਹਿਬ, ਕਿਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਮਤਲਬ ਵੀ ਲਈਆਂ ਜਾਂਦੀਆਂ ਆਪਣੇ ਘਰ ਆਸ਼ਰਮ 'ਚ? ਕਈ ਵਾਰ ਲੋਕਾਂ ਦੀ ਹੁੰਦੀ ਹੈ ਸੋਚ ਵੀ ਕੋਈ ਕੱਪੜੇ ਵਗੈਰਾ ਦਾਨ ਕੀਤੇ ਜਾਣ ਜਾਂ ਕੋਈ ਖਾਣ ਪੀਣ ਦੀਆਂ ਰਸਦਾਂ ਹੋ ਗਈਆਂ ਜਾਂ ਕੋਈ ਹੋਰ ਚੀਜ਼ਾਂ ਹੋ ਗਈਆਂ ਜਿਹੜੀਆਂ, ਤੇ ਉਹ ਕਿਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ?
ਦੇਖੋ ਜੀ, ਇਹ ਸਾਡੇ ਲਈ ਸਾਡੇ ਪ੍ਰਭੂ ਜੀ ਹਨ। ਅਸੀਂ ਇਹਨਾਂ ਵਾਸਤੇ ਕਿਸੇ ਕਿਸਮ ਦਾ ਕੋਈ ਪੁਰਾਣਾ ਕੱਪੜਾ ਆਦਿ ਸਵੀਕਾਰ ਨਹੀਂ ਕਰਦੇ। ਜੋ ਸਾਨੂੰ ਜ਼ਰੂਰਤ ਹੁੰਦੀ ਹੈ, ਉਹ ਅਸੀਂ ਠਾਕੁਰ ਦੇ ਨਾਂ ਦੀ ਚਿੱਠੀ ਦੇ ਵਿੱਚ ਲਿਖਦੇ ਹਾਂ। ਉੱਥੋਂ ਸਾਨੂੰ ਸਾਰਾ ਕੁਝ ਪ੍ਰਾਪਤ ਹੁੰਦਾ ਰਹਿੰਦਾ ਹੈ।
ਇੱਕ ਇੱਕ ਫੋਨ ਤੇ ਸ਼ਾਟ ਲੈ ਲਾਂਗੇ ਨਾ, ਬਾਈਟ ਬਾਅਦ 'ਚ ਕਰ ਲਾਂਗੇ।
ਤੁਸੀਂ ਆ ਜਾਓ।
ਬਸ ਕੋਈ ਨਹੀਂ, ਖੜ੍ਹ ਖੜ੍ਹ।
ਹਾਂਜੀ ਪ੍ਰਧਾਨ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਰਕੇਸ਼ ਗਰਗ, ਪ੍ਰਧਾਨ, ਬਾਬਾ ਫਰੀਦ ਪ੍ਰੈੱਸ ਵੈਲਫੇਅਰ ਸੁਸਾਇਟੀ ਰਜਿਸਟਰਡ ਫਰੀਦਕੋਟ। ਅੱਜ ਅਸੀਂ ਆਪਣਾ ਘਰ ਆਸ਼ਰਮ ਵਿੱਚ ਆਏ ਸੇਵਾ ਕਰਨ ਵਾਸਤੇ। ਇਹਨਾਂ ਨੇ ਸਾਨੂੰ ਇਨਵਾਈਟ ਕੀਤਾ। ਇਹਨਾਂ ਮੈਂਬਰਾਂ ਨਾਲ ਮਿਲੇ ਸੁਸਾਇਟੀ ਦੇ। ਬਹੁਤ ਹੀ ਵਧੀਆ ਇਹਨਾਂ ਦਾ ਸੁਭਾਅ ਹੈ, ਮਿਲਣਸਾਰ ਆਦਮੀ ਨੇ, ਜੋ ਕਿ ਅੱਜ ਸਵੇਰੇ ਬ੍ਰੇਕਫਾਸਟ ਵਿੱਚ ਅਸੀਂ ਸੇਵਾ ਕੀਤੀ ਸਾਰੇ ਮੈਂਬਰਾਂ ਨੇ। ਤੇ ਜੋ ਵੀ ਇੱਥੇ ਦਾਨ ਦੇਣਾ ਚਾਹੁੰਦਾ ਹੈ, ਲੰਗਰ ਵਾਸਤੇ ਸੇਵਾ ਕਰਨਾ ਚਾਹੁੰਦਾ ਹੈ, ਉਹ ਖੁੱਲ੍ਹ ਕੇ ਦਾਨ ਦੇਣਾ ਚਾਹੀਦਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।